ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਮਾਰਨਿੰਗ ਮਾਰਨਿੰਗ ਅਸੀਂ ਲਈ ਬੱਸ ਆਪਣੇ ਐਗਜ਼ਾਮ ਦੇਣ ਜਾਣ ਦੇ ਲਈ ਤੇ ਬੱਸ ਦੇ ਵਿੱਚ ਬੈਠ ਕੇ, ਅਰਲੀ ਮਾਰਨਿੰਗ ਸੀਗੀ, ਥੋੜ੍ਹੀਆਂ ਜਿਹੀਆਂ ਬੱਸ ਪੈਸੇਂਜਰ ਸੀਗੇ ਤੇ ਅਸੀਂ ਪਹੁੰਚ ਗਏ ਜਲੰਧਰ। ਜਲੰਧਰ ਉੱਥੇ ਜਾ ਕੇ ਅਸੀਂ ਰੇਲਵੇ ਸਟੇਸ਼ਨ ਦੇ ਲਈ ਵੇਟ ਕਰਨ ਲੱਗੇ ਆਟੋ ਦੀ। ਕਮ ਸੇ ਕਮ ਪੰਜ ਕੁ ਮਿੰਟ ਵੇਟ ਕਰਨੀ ਪੈਂਦੀ ਆ, ਫਿਰ ਜਾ ਕੇ ਆਟੋ ਆਉਂਦਾ ਵਾ ਤੇ ਦਸ ਮਿੰਟ ਅੱਗੇ ਜਾ ਕੇ ਪਹੁੰਚਣ ਨੂੰ ਲੱਗਦੇ ਹੈਗੇ ਆ। ਤੇ ਸਵੇਰ ਦੇ ਹਜੇ ਸੱਤ ਸਵਾ ਸੱਤ ਸਵਾ ਸੱਤ ਵਜੇ ਸੀ। ਧੁੱਪ ਦੇਖੋ ਇੰਨੀ ਤੇਜ਼ ਸੀਗੀ ਨਾ, ਇੱਦਾਂ ਲੱਗਦਾ ਜਿਵੇਂ ਨੌ ਵਜੇ ਹੋਣ ਸਵੇਰ ਦੇ। ਤੇ ਆਟੋ ਆਪਣਾ ਆ ਗਿਆ ਤੇ ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ।
ਗੁੱਡ ਮਾਰਨਿੰਗ ਫਰੈਂਡਸ, ਅੱਜ ਦੀ ਗੁੱਡ ਮਾਰਨਿੰਗ ਹੋ ਰਹੀ ਆ ਰੇਲਵੇ ਸਟੇਸ਼ਨ ਦੇ ਬਾਹਰ ਤੋਂ। ਹੋਰ ਕਿਵੇਂ ਹੋ ਤੁਸੀਂ ਸਾਰੇ? ਅੱਜ ਹੈਗਾ ਟਿਊਜ਼ਡੇ ਤੇ ਆਪਾਂ ਦੇਣ ਜਾ ਰਹੇ ਹਾਂ ਐਗਜ਼ਾਮ। ਹੁਣੇ ਉਤਰੇ ਹਾਂ ਆਟੋ ਦੇ ਵਿੱਚੋਂ ਤੇ ਹੁਣ ਆਪਾਂ ਲਵਾਂਗੇ ਟ੍ਰੇਨ। ਤੇ ਅੱਜ ਜੋ ਕੁਝ ਕਰਦੇ ਹਾਂ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਜਿੱਥੇ ਮੇਰਾ ਬਲੌਗ ਕਿਤੇ ਵਧੀਆ ਲੱਗਦਾ, ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ, ਤੇ ਸ਼ੇਅਰ ਵੀ ਕਰ ਦਿਆ ਕਰੋ। Thank you ਜੀ। ਓਕੇ ਜੀ, ਮਿਲਦੇ ਹਾਂ ਫਿਰ ਅੱਗੇ।
ਅਸੀਂ ਲਈ ਆਪਣੀ ਟ੍ਰੇਨ ਤੇ ਚੱਲ ਪਏ ਆਪਣੇ ਟਾਰਗੇਟ ਦੇ ਵੱਲ, ਆਪਣੇ ਐਗਜ਼ਾਮ ਦੇ ਸਿਟੀ ਦੇ ਵੱਲ। ਤੇ ਟ੍ਰੇਨ ਦੇ ਵਿੱਚ ਜਿਹੜੇ ਮੇਰੇ ਤੋਂ ਵੀ ਪਹਿਲਾਂ ਦੇ ਸਵੇਰ ਦੇ ਬੈਠੇ ਹੋਣੇ, ਵਿਚਾਰਿਆਂ ਨੂੰ ਆ ਗਈ ਨੀਂਦ ਤੇ ਆਰਾਮ ਕਰ ਰਹੇ ਸੀਗੇ। ਪਰ ਅਸੀਂ ਨਾਲ ਨਾਲ ਸਟੱਡੀ ਕਰਦੇ ਜਾਈਦਾ, ਥੋੜ੍ਹੀ ਰਿਵੀਜ਼ਨ ਵੀ ਹੋ ਜਾਂਦੀ ਆ ਤੇ ਸਵੇਰ ਦਾ ਪੜ੍ਹਿਆ ਪੜ੍ਹਿਆ ਯਾਦ ਵੀ ਰਹਿੰਦਾ ਹੈਗਾ। ਤੇ ਅਚਾਨਕ ਟ੍ਰੇਨ ਦੇ ਵਿੱਚੋਂ ਆਵਾਜ਼ ਆਈ, ਮੈਂ ਤੁਹਾਨੂੰ ਵੀ ਸੁਣਾਉਂਦੀ ਹਾਂ, ਬੜੀ ਸੋਹਣੀ ਆਵਾਜ਼ ਸੀ।
ਛੱਲਾ ਮੇਰਾ ਜੀ ਵੇ ਡੋਲਾ ਡੱਬਾ ਭਰਿਆ ਵੇ ਕੀਲੇ ਤੇ, ਤੇਰਾ ਮੇਰਾ ਮੇਲਾ ਹੋਵੇ ਹਰਿਦੁਆਰ ਵਾਲੇ ਮੇਲੇ ਤੇ, ਤੇਰਾ ਮੇਰਾ ਮੇਲਾ ਹੋਵੇ ਰਾਧਾ ਰਾਣੀ ਵਾਲੇ ਮੇਲੇ ਤੇ।
ਮੇਰਾ ਜੀ ਡੋਲਾ ਗੱਡੀ ਚੱਲਿਆ ਓ ਮਾਹੀਆ, ਲੱਪੇ ਲੱਪੇ ਢੋਲ ਚੱਲਿਆ ਤੇਰੀ ਲੱਪੇ ਵਿੱਚ ਓ ਮਾਹੀਆ।
ਜੈ ਰਾਧੇ ਜੈ ਰਾਧੇ ਜੈ ਸ਼੍ਰੀ ਕ੍ਰਿਸ਼ਨਾ ਬੋਲੋ ਜੈ ਰਾਧੇ। ਸਾਮ ਮੇਰੀ ਰਾਧਾ ਰਾਣੀ ਕਾ ਜਿਸੇ ਜਿਸਨੇ ਪਾਇਆ ਹੈ, ਬਾਂਕੇ ਬਿਹਾਰੀ ਨੇ ਉਸੇ ਆਪਣਾ ਬਣਾਇਆ ਹੈ, ਬਾਂਕੇ ਬਿਹਾਰੀ ਨੇ ਉਸੇ ਆਪਣਾ ਬਣਾਇਆ ਹੈ। भला रखे माई, कोई रोटी खा लेंगे। जय हो। घर परिवार, बेटी बेटा, सदा खुश रहे।
ਟ੍ਰੇਨ ਤੋਂ ਬਾਅਦ ਪਹੁੰਚ ਗਏ ਅਸੀਂ ਆਪਣੇ ਕਾਲਜ ਇੰਸਟੀਟਿਊਟ, ਜਿੱਥੇ ਦੇਣਾ ਸੀ ਆਪਾਂ ਐਗਜ਼ਾਮ। ਤੇ ਸਾਰੇ ਸਟੂਡੈਂਟਸ ਦੇਖੋ ਵੇਟ ਕਰਦੇ ਪਏ ਸੀਗੇ ਟਾਈਮਿੰਗ ਦੀ, ਟਾਈਮ ਦੇ ਨਾਲ ਐਂਟਰੀ ਹੁੰਦੀ ਆ। ਇਹ ਹੈਗਾ ਸਾਡਾ ਕਾਲਜ ਜਿੱਥੇ ਅਸੀਂ ਐਗਜ਼ਾਮ ਦੇ ਰਹੇ ਸੀਗੇ। ਤੇ ਮੈਂ ਕਿਹਾ ਚਲੋ ਤੁਹਾਨੂੰ ਅੱਜ ਦਰਸ਼ਨ ਕਰਾ ਹੀ ਦਈਏ ਆਪਣੇ ਕਾਲਜ ਦੇ ਵੀ। ਤੇ ਸਾਰੇ ਸਟੂਡੈਂਟ ਜਿਹੜੇ ਸੀਗੇ ਬਾਹਰ ਹੀ ਵੇਟ ਕਰਦੇ ਆ, ਕਿਉਂਕਿ ਬਾਹਰ ਆਪਣਾ ਵਾਧੂ ਸਮਾਨ ਇੱਥੇ ਜਮ੍ਹਾਂ ਕਰਾ ਕੇ ਅਸੀਂ ਫੇਰ ਅੰਦਰ ਜਾਂਦੇ ਹੁੰਦੇ ਹਾਂ। ਤੇ ਉਸ ਤੋਂ ਬਾਅਦ ਅਸੀਂ ਪੇਪਰ ਦਿੱਤਾ। ਬਾਅਦ ਵਿੱਚ ਫੋਨ ਵਗੈਰਾ ਸਾਡੇ ਇੱਥੇ ਹੀ ਰੱਖ ਲਏ ਜਾਂਦੇ ਆ ਤੇ ਅਲਾਊਡ ਨਹੀਂ ਹੁੰਦੀ, ਕੋਈ ਵੀ ਵੀਡੀਓ ਬਣਾ ਨਹੀਂ ਸਕਦੇ। ਹੁਣ ਮੈਂ ਤੁਹਾਨੂੰ ਜਾਂਦੀ ਵਾਰੀ ਦੀਆਂ ਵੀਡੀਓਜ਼ ਬਣਾ ਕੇ ਦਿਖਾਉਂਗੀ। ਆਹ ਲਓ ਜੀ, ਐਗਜ਼ਾਮ ਦੇ ਕੇ ਆਪਾਂ ਆ ਗਏ ਵਾਪਸ। ਆਹ ਹੈਗੀ ਆ ਰੇਲਵੇ ਸਟੇਸ਼ਨ ਸਹਾਰਨਪੁਰ ਦੀ ਵੀਡੀਓ। ਦੇਖੋ, ਬੜਾ ਹੀ ਸੋਹਣਾ ਰੇਲਵੇ ਸਟੇਸ਼ਨ ਬਣਿਆ ਹੋਇਆ। ਪੇਪਰ ਮੇਰਾ ਹੋ ਗਿਆ ਵਧੀਆ, ਪਰ ਨੀਂਦ ਬਹੁਤ ਆਈ ਹੋਈ ਸੀ, ਕਿਉਂਕਿ ਸਵੇਰ ਦੇ ਨੀਂਦਰੇ ਹੁੰਦੇ ਆ, ਪੇਪਰ ਹੁੰਦਾ ਸਾਡਾ ਸ਼ਾਮ ਨੂੰ। ਤੇ ਹੁਣ ਇਹ ਸੀਗਾ ਕਿ ਛੇਤੀ ਤੋਂ ਛੇਤੀ ਟ੍ਰੇਨ ਆਵੇ ਤੇ ਆਪਾਂ ਆਰਾਮ ਕਰਦੇ ਜਾਈਏ, ਕਿਉਂਕਿ ਆਰਾਮ ਦੀ ਸਖਤ ਜ਼ਰੂਰਤ ਸੀਗੀ। ਤੇ ਇਸ ਲਈ ਆਪਾਂ ਆ ਗਏ ਰੇਲਵੇ ਸਟੇਸ਼ਨ। ਸਭ ਤੋਂ ਪਹਿਲਾਂ ਹੋਵਾਂਗੇ ਫਰੈਸ਼ ਜਾ ਕੇ, ਤੇ ਫਿਰ ਕੱਪੜੇ ਕੁਪੜੇ ਚੇਂਜ ਕਰਕੇ, ਤੇ ਫਿਰ ਆਪਾਂ ਟ੍ਰੇਨ ਦੀ ਵੇਟ ਕਰਕੇ, ਤੇ ਫਿਰ ਆਪਾਂ ਲਵਾਂਗੇ ਟ੍ਰੇਨ। ਅੱਜ ਦਾ ਵਲੋਗ ਫਰੈਂਡਸ ਇੰਨਾ ਹੀ ਸੀਗਾ। ਮੈਂ ਕਿਹਾ ਤੁਹਾਨੂੰ ਇੰਨੇ ਦਿਨਾਂ ਤੋਂ ਮੈਂ ਜਾ ਰਹੀ ਹਾਂ ਐਗਜ਼ਾਮ ਦੇਣ, ਤੁਹਾਨੂੰ ਕਦੇ ਮੈਂ ਦਰਸ਼ਨ ਨਹੀਂ ਕਰਾਏ ਵੀ ਆਪਾਂ ਕਿੱਥੇ ਜਾਂਦੇ ਹਾਂ, ਕੀ ਮਾਹੌਲ ਹੁੰਦਾ ਹੈ। ਕਾਲਜ ਦੇ ਵਿੱਚ ਤਾਂ ਅਲਾਊਡ ਹੀ ਨਹੀਂ ਹੈਗਾ ਫੋਨ ਹੈ ਨਾ, ਬਟ ਬਾਹਰ ਆਉਂਦੇ ਜਾਂਦੇ ਕਦੇ ਵੀਡੀਓ ਬਣਾਈ ਨਹੀਂ। ਮੈਂ ਕਿਹਾ ਚਲੋ ਅੱਜ ਵਲੋਗ ਬਣਾ ਦਿੰਦੇ ਹਾਂ ਇੱਕ, ਤੇ ਤੁਹਾਨੂੰ ਦਿਖਾ ਦਿੰਦੀ ਹਾਂ। ਬਹੁਤ ਦੂਰ ਦਾ ਸਫ਼ਰ ਹੁੰਦਾ, ਡੇਲੀ ਅਪ ਡਾਊਨ ਕਰਦੀ ਫਰੈਂਡਸ, ਤੇ ਹੋਰ ਫਰੈਂਡਸ ਵੀ ਨਾਲ ਹੁੰਦੇ ਆ, ਪਰ ਹਰ ਇੱਕ ਬੰਦੇ ਦਾ ਆਪਣਾ ਮਾਹੌਲ ਹੁੰਦਾ ਹੈ ਨਾ ਕਿ ਅਗਲਾ ਵੀਡੀਓ ਦੇ ਵਿੱਚ ਆਉਣਾ ਨਹੀਂ ਚਾਹੁੰਦਾ। ਇਸ ਕਰਕੇ ਮੈਂ ਬਿਨਾਂ ਕਿਸੇ ਦੇ ਕਹੇ ਉਹਨੂੰ ਆਪਣੇ ਬਲੌਗ ਦੇ ਵਿੱਚ ਨਹੀਂ ਲੈ ਕੇ ਆਉਂਦੀ, ਨਾ ਹੀ ਉਹਨਾਂ ਦੀ ਵੀਡੀਓ ਬਣਾਉਂਦੀ ਹਾਂ, ਅਵੋਇਡ ਹੀ ਕਰਦੀ ਹੁੰਦੀ ਹਾਂ। ਤੇ ਆਪਾਂ ਪਹੁੰਚ ਗਏ ਜੀ ਰੇਲਵੇ ਸਟੇਸ਼ਨ ਦੇ ਰੈਸਟ ਰੂਮ ਜਿਹੜਾ ਬਣਿਆ ਹੋਇਆ ਉੱਥੇ। ਇਸ ਤੋਂ ਬਾਅਦ ਆਪਾਂ ਫਰੈਸ਼ ਹੋ ਕੇ ਮੈਂ ਕਿਹਾ ਚਲੋ ਚਾਹ ਪਾਣੀ ਪੀ ਕੇ ਤੇ ਫਿਰ, ਕਿਉਂਕਿ ਟ੍ਰੇਨ ਵੇਟ ਕਰਦੇ ਕਰਦੇ ਨਾ ਮਤਲਬ ਟਾਈਮ ਲੱਗ ਜਾਂਦਾ ਵਾ। ਪੇਪਰ ਦੇਣ ਤੋਂ ਬਾਅਦ ਡੇਢ ਦੋ ਘੰਟੇ ਦਾ ਟਾਈਮ ਹੁੰਦਾ ਹੈਗਾ ਸਾਡਾ, ਜਦ ਤੱਕ ਟ੍ਰੇਨ ਆਉਂਦੀ ਆ, ਤੇ ਉਦੋਂ ਤੱਕ ਫਰੈਸ਼ ਹੋ ਕੇ, ਕਿਉਂਕਿ ਸਵੇਰ ਦੇ ਨਾ ਬੰਦਾ ਥੱਕ ਜਾਂਦਾ, ਜਦੋਂ ਥੋੜ੍ਹਾ ਫਰੈਸ਼ ਹੋ ਜਾਂਦਾ, ਕੱਪੜੇ ਵਗੈਰਾ ਚੇਂਜ ਕਰ ਲੈਂਦਾ, ਤੇ ਬੰਦੇ ਨੂੰ ਥੋੜ੍ਹਾ ਵੈਸੇ ਵੀ ਠੀਕ ਲੱਗਣ ਲੱਗ ਜਾਂਦਾ ਹੈ। ਇਸ ਕਰਕੇ ਆਪਾਂ ਪਹੁੰਚ ਗਏ ਸੀਗੇ ਫਰੈਸ਼ ਹੋਣ ਦੇ ਲਈ। ਤੇ ਉਸ ਤੋਂ ਬਾਅਦ ਆਪਾਂ ਪੀਵਾਂਗੇ ਚਾਹ, ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ ਫਰੈਂਡਸ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਨਾਲ ਹੀ ਹੈਗੀ ਇੱਥੇ ਇੱਕ ਕੰਟੀਨ। ਕੰਟੀਨ ਦੇ ਵਿੱਚ ਆਪਾਂ ਆਏ ਤੇ ਚਾਹ ਪੀਣ ਲਈ ਕਿ ਆਏ।
वे थोड़ी स्ट्रांग नहीं बन सकती चाय? स्ट्रांग नहीं बन सकती स्ट्रांग?
ਚਾਹ ਪੀਣ ਤੋਂ ਬਾਅਦ ਫਰੈਂਡਸ ਆਪਾਂ ਪਹੁੰਚ ਗਏ ਆਪਣੇ ਟ੍ਰੇਨ ਰੇਲਵੇ ਟਰੈਕ 'ਤੇ। ਟ੍ਰੇਨ ਬਸ ਆਉਣ ਹੀ ਵਾਲੀ ਸੀਗੀ। ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਬਲੌਗ ਬਣਾ ਲਵਾਂ, ਪਰ ਮੈਂ ਆਪਣੇ ਨਾਲ ਵਾਲਿਆਂ ਨੂੰ ਅਵੋਇਡ ਹੀ ਕਰਦੀ ਹੁੰਦੀ ਹੈਗੀ ਆ, ਉਹਨਾਂ ਦੀ ਵੀਡੀਓ ਨਹੀਂ ਬਣਾਈ।
ਬੜੀ ਹੁੰਦੀ ਆ।
ਪਤਾ ਨਹੀਂ ਅਗਲੇ ਦੇ ਮਾਈਂਡ ਵਿੱਚ ਕੀ ਚੱਲਦਾ ਹੁੰਦਾ, ਨਾਲੇ ਇੱਦਾਂ ਆਪਾਂ ਬਣਾ ਵੀ ਨਹੀਂ ਸਕਦੇ, ਕਿਸੇ ਨੂੰ ਪਸੰਦ ਆ, ਕਿਸੇ ਨੂੰ ਨਹੀਂ ਪਸੰਦ ਆ। ਅਤੇ ਬਸ ਸਾਡੀ ਟ੍ਰੇਨ ਪੰਜ ਵਜੇ ਆ ਜਾਣੀ ਸੀ। ਮੈਨੂੰ ਇਹ ਸੀ ਜਲਦੀ ਜਲਦੀ ਟ੍ਰੇਨ ਆਵੇ ਅਤੇ ਮੈਂ ਸੋਵਾਂ, ਕਿਉਂਕਿ ਆ ਜਾਣ ਨੂੰ ਤਾਂ ਪੰਜ ਛੇ ਘੰਟੇ ਲੱਗਦੇ ਹੈਗੇ ਆ, ਹੈ ਨਾ।
ਲੈ ਲਈ ਤੁਸੀਂ ਨਾਰਮਲ ਟਿਕਟ ਲੈ ਲਈ?
ਅਤੇ ਉਨੀ ਦੇਰ ਫਿਰ ਰੈਸਟ ਕਰ ਲਈਦੀ ਆ। ਰਾਤ ਦੇ ਵੱਜ ਚੁੱਕੇ, ਕਾਫੀ ਲੇਟ ਆ ਕਿ ਪਿੰਡਾਂ ਪੁੰਡਾਂ ਦੇ ਲੋਕ ਤਿੰਨ ਵਜੇ ਸੋ ਵੀ ਜਾਂਦੇ ਆ। ਲਓ ਜੀ, ਟ੍ਰੇਨ ਆ ਗਈ। ਅਸੀਂ ਆਪਣੀ ਸੀਟ 'ਤੇ ਲੈ ਕੇ ਅਤੇ ਲਾਈਟਾਂ ਲੂਟਾਂ ਕਰ ਦਿੱਤੀਆਂ ਆਪਣੀਆਂ ਬੰਦ ਅਤੇ ਅਸੀਂ ਸੌਣ ਦੇ ਮੂਡ ਦੇ ਵਿੱਚ ਬਹਿ ਗਏ ਅਤੇ ਸੌਂਦੇ ਸੌਂਦੇ ਹੀ ਅਸੀਂ ਪਹੁੰਚ ਜਾਣਾ ਘਰ ਆਪਣੇ। ਲਓ ਜੀ, ਅਸੀਂ ਗਏ ਸੋ ਅਤੇ ਸੁੱਤੇ ਸੁੱਤੇ ਸਾਡੇ ਆ ਗਿਆ ਰੇਲਵੇ ਸਟੇਸ਼ਨ ਅਤੇ ਅਸੀਂ ਕਰ ਲਈ ਫਿਰ ਉਤਰਨ ਦੀ ਤਿਆਰੀ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਰੇਲਵੇ ਸਟੇਸ਼ਨ 'ਤੇ ਜਲੰਧਰ। ਅਤੇ ਲਓ ਜੀ, ਸਟੇਸ਼ਨ 'ਤੇ ਗਏ ਆਪਾਂ ਪਹੁੰਚ ਅਤੇ ਅੱਗੋਂ ਲੈਣ ਆਏ ਹੁੰਦੇ ਆ ਘਰ ਦੇ।
ਹਾਂ, ਬਾਰਿਸ਼ ਹੁੰਦੀ ਸੀ ਅੰਬਾਲੇ, ਅੰਬਾਲੇ ਬਾਰਿਸ਼ ਹੁੰਦੀ ਸੀ।
ਅਤੇ ਅੰਬਾਲੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਸੀ ਅਤੇ ਬਟ ਜਦੋਂ ਇੱਥੇ ਆ ਕੇ ਦੇਖਿਆ, ਇੱਥੇ ਬਿਲਕੁਲ ਵੀ ਬਾਰਿਸ਼ ਨਹੀਂ ਸੀ।
ਚਲੋ ਵਧੀਆ ਹੋ ਗਿਆ, ਸਾਡੇ ਨੀ ਪੈਂਦੀ ਹੁੰਦੀ।
ਵੈਸੇ ਹਵਾ ਠੰਡੀ ਠੰਡੀ ਚੱਲਦੀ ਸੀ ਕਿਉਂਕਿ ਅੱਧੀ ਰਾਤ ਹੋ ਚੁੱਕੀ ਸੀਗੀ।
ਸਾਡੇ ਹਾੜ ਹੀ ਆਂਦਾ।
ਅਤੇ ਆਪਾਂ ਪਹੁੰਚ ਗਏ ਘਰ। ਘਰ ਆ ਕੇ ਆਪਾਂ ਖਾਧੇ ਰੋਟੀ, ਤਾਂ ਖਾਧੀ ਨਹੀਂ, ਟਾਈਮ ਨਿਕਲ ਗਿਆ ਸੀ। ਥੋੜ੍ਹਾ ਫਰੂਟ ਅਤੇ ਫਰੂਟ ਕੱਟਣਾ ਸਟਾਰਟ ਕੀਤਾ। ਕੱਟ ਕੇ ਮੈਂ ਕਿਹਾ ਫਰੂਟ ਖਾਈਏ ਅਤੇ ਫਿਰ ਆਪਾਂ ਕਰੀਏ ਆਰਾਮ। ਅੱਧੀ ਕੁ ਨੀਂਦ ਹਜੇ ਵਿੱਚ ਵਿਚਾਲੇ ਸੀ ਅਤੇ ਇਸ ਲਈ ਆਪਾਂ ਫਰੂਟ ਫਰਾਟ ਖਾਧਾ। ਅਤੇ ਫਰੈਂਡਸ, ਦੱਸਿਓ ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਫਰੈਂਡਸ। ਦੇਖਣ ਤੋਂ ਪਹਿਲਾਂ ਯਾਰ ਲਾਈਕ ਕਰ ਦਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ।
ਇਹ ਜਦੋਂ ਜ਼ਿਆਦਾ ਠੰਡੇ ਹੁੰਦੇ ਨਾ, ਉਦੋਂ ਟੇਸਟੀ ਲੱਗਦੇ।
ਓਕੇ ਫਿਰ ਬਾਏ ਬਾਏ ਫਰੈਂਡਸ। ਬਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਨਹੀਂ ਵਧੀਆ ਲੱਗਿਆ ਤਾਂ ਵੀ ਦੱਸਿਓ।